ਪੰਜਾਬੀ ਫਿਲਮਾਂ ਦਾ ਬਣਨਾ ਤੇ ਬਹੁਤ ਵਧੀਆ ਫਿਲਮਾਂ ਬਣਨਾ, ਖਰਚੇ ਹੀ ਪੂਰੇ ਕਰਨੇ ਤੇ ਵੱਟਤ ਵੀ ਕਰਕੇ ਪ੍ਰੋਡਿਊਸਰ ਦੀ ਝੋਲੀ ਦੇ ਵਿੱਚ ਕੁਝ ਪਾਉਣਾ, ਇਹ ਵੱਖੋ ਵੱਖਰੇ ਪੜਾਅ। ਪੰਜਾਬੀ ਫਿਲਮਾਂ ਆਮ ਤੌਰ ਦੇ ਉੱਤੇ ਇਹਨਾਂ ਸਾਰੇ ਪੜਾਵਾਂ ਨੂੰ ਪੂਰਾ ਨਹੀਂ ਕਰਦੀਆਂ। ਜੇ ਕੋਈ ਪੰਜਾਬੀ ਫਿਲਮ ਚੰਗੀ ਬਣ ਗਈ, ਉਹਦਾ ਪ੍ਰਚਾਰ ਅਧਵਾਟੇ ਛੁੱਟ ਜਾਂਦਾ। ਜਿਹਦਾ ਪ੍ਰਚਾਰ ਬਹੁਤ ਹੁੰਦਾ, ਉਸ ਫਿਲਮ ਦੇ ਪਿੜ ਪੱਲੇ ਕੁਝ ਨਹੀਂ ਹੁੰਦਾ। ਤੇ ਸਭ ਤੋਂ ਵੱਧ ਲੁੱਟਿਆ ਕੌਣ ਜਾਂਦਾ? ਜਾਂ ਤਾਂ ਪ੍ਰੋਡਿਊਸਰ ਤੇ ਜਾਂ ਫਿਰ ਉਸ ਤੋਂ ਵੀ ਪਹਿਲਾਂ ਦਰਸ਼ਕ, ਕਿਉਂਕਿ ਦਰਸ਼ਕ ਦੀ ਜੇਬ ਦੇ ਵਿੱਚ ਹੁੰਦਾ ਹੀ 2000 ਰੁਪਈਆ, ਉਹਦੇ ਵਿੱਚੋਂ 500 ਲਾ ਬਹਿੰਦਾ। ਪ੍ਰੋਡਿਊਸਰ ਦੇ ਕੋਲੇ ਜੇ 20 ਕਰੋੜ ਹੋਊਗਾ, ਚਲੋ ਆਪਾਂ ਕਹਿੰਦੇ 5 ਕਰੋੜ ਲਾ ਕੇ ਉਹਨੇ ਚਾਅ ਦੇ ਕਬੂਤਰ ਉਡਾ ਲਏ, ਸ਼ੌਕ ਦੇ ਕਬੂਤਰ ਉਡਾ ਲਏ। ਪਰ ਪੰਜਾਬੀ ਫਿਲਮਾਂ ਚੰਗੀਆਂ ਬਣਨ ਤੇ ਭਰੋਸਾ ਬਣਿਆ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਇੱਕੋ ਦਿਨ ਦੇ ਵਿੱਚ ਹੁਣ ਦੋ ਪੰਜਾਬੀ ਫਿਲਮਾਂ ਆਈਆਂ। ਜਿਹੜੀ ਫਿਲਮ ਮੈਂ ਦੇਖ ਕੇ ਆਇਆ, ਉਹ ਹੈਗੀ ਮਿੱਠੜੇ। Ambardeep Singh ਦੇ ਵੱਲੋਂ ਨਿਰਦੇਸ਼ਿਤ ਕੀਤੀ ਗਈ ਆ, ਉਹਦੇ ਵੱਲੋਂ ਲਿਖੀ ਗਈ ਆ। ਅੰਬਰਦੀਪ ਨੂੰ ਅਸੀਂ ਚੰਗੀਆਂ ਫਿਲਮਾਂ ਦੇ ਨਿਰਦੇਸ਼ਕ ਦੇ ਤੌਰ ਦੇ ਉੱਤੇ, ਚੰਗੇ ਅਦਾਕਾਰ ਦੇ ਤੌਰ ਦੇ ਉੱਤੇ ਤੇ ਚੰਗੇ ਕਹਾਣੀ ਲੇਖਕ ਦੇ ਤੌਰ ਦੇ ਉੱਤੇ ਜਾਣਦੇ ਹਾਂ। ਪਰ ਇਸ ਫਿਲਮ ਮਿੱਠੜੇ ਦੇ ਵਿੱਚ ਉਹਨੇ ਆਪਣੇ ਪੁੱਤ ਲਕਸ਼ ਦੁਲੇਹ ਨੂੰ ਮੰਡੀ ਦੇ ਵਿੱਚ ਪੰਜਾਬੀ ਫਿਲਮਾਂ ਦੀ ਸਨਅਤ ਦੇ ਵਿੱਚ ਲੈ ਕੇ ਆਂਦਾ। ਲਕਸ਼ ਦੁਲੇਹ ਹਾਲੇ ਅਲੂਈ ਉਮਰ ਦਾ ਮੁੰਡਾ, ਉਹਦੇ ਦਾੜ੍ਹੀ ਮੁੱਛ ਹੁਣੇ ਹੁਣੇ ਫੁੱਟੀ ਆ ਤੇ ਉਹ ਇਉਂ ਆ ਜਿਵੇਂ ਕਿ 11ਵੀਂ ਜਾਂ 12ਵੀਂ ਕਲਾਸ ਦਾ ਵਿਦਿਆਰਥੀ ਆ, ਪਰ ਉਹਨੇ ਅਦਾਕਾਰੀ ਸੋਹਣੀ ਕੀਤੀ ਆ, ਇਹ ਵੀ ਗੱਲ ਸੱਚੀ ਆ। ਮਿੱਠੜੇ ਫਿਲਮ ਦੇ ਵਿੱਚ ਬਹੁਤ ਸਾਰੇ ਵਿਸ਼ੇ ਛੋਹੇ ਆ, ਇੱਕਦਮ ਬਹੁਤ ਸਾਰੇ ਵਿਸ਼ੇ ਛੋਹੇ ਆ ਤੇ ਅਖੀਰ ਦੇ ਉੱਤੇ ਕਾਹਲੀ ਕਾਹਲੀ ਵਿਸ਼ੇ ਜਿਹੜੇ ਉਹਨਾਂ ਨੂੰ ਖਤਮ ਵੀ ਕੀਤਾ ਗਿਆ, ਯਾਨੀ ਕਿ ਉਹਨਾਂ ਨੂੰ ਸਮਾਪਤੀ ਦੇ ਵੱਲ ਲਿਆਂਦਾ ਗਿਆ। ਇਹਦੇ ਵਿੱਚ ਪਹਿਲਾ ਸਭ ਤੋਂ ਵੱਡਾ ਵਿਸ਼ਾ ਇਹ ਆ ਕਿ ਅੱਜ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚੋਂ, ਘਰ-ਘਰ ਦੇ ਵਿੱਚੋਂ ਮਾਂ-ਬਾਪ ਚਾਹੁੰਦੇ ਆ ਕਿ ਭਾਈ ਸਾਡਾ ਧੀ ਪੁੱਤ ਵਿਦੇਸ਼ 'ਚ ਚਲਾ ਜਾਵੇ। ਬਹੁਤੇ ਨੌਜਵਾਨ ਵੀ ਚਾਹੁੰਦੇ ਆ ਕਿ ਭਾਈ ਮਾਂ-ਬਾਪ ਤਾਂ ਇੱਥੇ ਹੀ ਠੀਕ ਆ, ਅਸੀਂ ਬਾਹਰ ਜਾ ਕੇ ਆਪਦਾ ਭਵਿੱਖ ਬਣਾਈਏ। ਹਰ ਪਿੰਡ ਦੇ ਵਿੱਚੋਂ ਜਾਂ ਹਰ ਜਮਾਤ ਦੇ ਵਿੱਚੋਂ 2-3% ਐਸੇ ਹੋਣਗੇ ਜਿਹੜੇ ਚਾਹੁੰਦੇ ਜੀ ਕਿ ਅਸੀਂ ਪੰਜਾਬ ਦੇ ਵਿੱਚ ਹੀ ਰਹੀਏ, ਪੰਜਾਬ ਦੇ ਵਿੱਚ ਹੀ ਕਮਾਈ ਕਰੀਏ, ਆਪਣੇ ਮਾਪਿਆਂ ਦੀ ਸੇਵਾ ਕਰੀਏ। ਇਹ ਲਕਸ਼ ਦੁਲੇਹ, ਜਿਹੜਾ ਕਿ ਇਸ ਫਿਲਮ ਦੇ ਨਾਇਕ ਦੇ ਤੌਰ ਦੇ ਉੱਤੇ ਨੌਜਵਾਨ ਪਹਿਲੀ ਵਾਰ ਆਇਆ, ਉਹਦੇ ਵੱਲੋਂ ਇਹ ਭਾਵਨਾ ਪ੍ਰਗਟਾਈ ਗਈ ਆ। ਮੈਂ ਚਾਹੁੰਦਾ ਜੀ ਕਿ ਪੰਜਾਬ ਦੇ ਕੱਲੇ-ਕੱਲੇ ਨੌਜਵਾਨ ਦੇ ਵਿੱਚ ਇਸ ਭਾਵਨਾ ਦਾ ਪ੍ਰਗਟਾਵਾ ਹੋਵੇ। ਦੇਖੋ, ਪੈਸੇ ਕਮਾਉਣ ਲਈ ਆਪਾਂ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਂਦੇ ਆ, ਪਰ ਜਿਹੜੀਆਂ-ਜਿਹੜੀਆਂ ਥਾਵਾਂ ਦੇ ਉੱਤੇ ਪੰਜਾਬੀ ਪਿਛਲੇ 5 ਵਰਿਆਂ ਦੇ ਵਿੱਚ ਗਏ ਆ, ਉਹਨਾਂ 5 ਵਰਿਆਂ ਦੇ ਵਿੱਚ ਗਏ ਹੋਏ ਪੰਜਾਬੀ ਮੁੰਡੇ ਕੁੜੀਆਂ ਦੇ ਵਿੱਚੋਂ 70% ਇਹ ਗੱਲ ਕਹਿੰਦੇ ਆ ਕਿ ਹਾਲੇ ਤਾਂ ਸੇਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ ਤੇ ਹਾਲੇ ਸਾਡੀ ਝੋਲੀ ਦੇ ਵਿੱਚ ਕੁਝ ਪਿਆ ਨਹੀਂ, ਜੋ ਕੁਝ ਅਸੀਂ ਸੋਚ ਕੇ ਆਏ ਸੀ ਉਵੇਂ ਹੋਇਆ ਨਹੀਂ, ਭਵਿੱਖ ਦੇ ਵਿੱਚ ਕੁਝ ਹੋ ਜਾਏ ਕੁਝ ਕਹਿ ਨਹੀਂ ਸਕਦੇ। ਖੈਰ, ਇਹ ਵਿਸ਼ੇ ਤੋਂ ਪਰਲੀ ਗੱਲ ਹੋ ਜਾਣੀ ਆ, ਪਰ ਇਹਦੇ ਵਿੱਚ ਇੱਕ ਤਾਂ ਪ੍ਰਵਾਸ ਦੀ ਗੱਲ ਕੀਤੀ ਗਈ ਆ ਕਿ ਅੱਜ ਕੱਲ੍ਹ ਦਾਦੇ ਦਾਦੀਆਂ, ਮਾਂ-ਬਾਪ ਧੀ ਪੁੱਤ ਨੂੰ ਕਿਵੇਂ ਕਹਿੰਦੇ ਵੀ ਪੁੱਤ ਇੱਥੋਂ ਨਿਕਲ ਜਾ, ਇੱਥੋਂ ਨਿਕਲ ਜਾ, ਇੱਥੋਂ ਨਿਕਲ ਜਾ। ਇਹਦੇ ਵਿੱਚ ਦੂਜੀ ਗੱਲ ਇਹ ਦਿਖਾਈ ਗਈ ਹੈ ਵੀ ਸਕੂਲ ਦੇ ਵਿੱਚ ਇਸ਼ਕ ਕਿਵੇਂ ਹੁੰਦਾ। ਤੀਜੀ ਗੱਲ ਇਹ ਦਿਖਾਈ ਗਈ ਆ ਕਿ ਇੱਕ ਜਿਹੜੀ ਅਧਿਆਪਕਾ, ਇਤਿਹਾਸ ਦੀ ਅਧਿਆਪਕਾ, ਉਹ ਅਧਿਆਪਕਾ ਜਿਹੜੀ ਕਿ ਇਸ ਵੇਲੇ ਕੱਚੀ ਆ ਤੇ ਜਿਹਨੂੰ ਇਸ ਗੱਲ ਦੀ ਆਸ ਆ ਕਿ ਦੋ ਤਿੰਨ ਧਰਨੇ ਲਾਉਣ ਤੋਂ ਬਾਅਦ ਮੈਂ ਪੱਕੀ ਹੋ ਜਾਊਂਗੀ, ਤੇ ਬਾਅਦ ਦੇ ਵਿੱਚ ਧਰਨਿਆਂ ਦੇ ਚੱਕਰ ਦੇ ਵਿੱਚ ਉਹਦਾ ਕੁੱਟ ਕੁਟਾਪਾ ਬਹੁਤ ਹੁੰਦਾ ਤੇ ਫਿਰ ਕੁੱਟ ਕੁਟਾਪੇ ਤੋਂ ਬਾਅਦ ਉਸ ਅਧਿਆਪਕਾ ਦਾ ਮਨ ਵੀ ਇਹ ਕਰਦਾ ਕਿ ਮੈਂ ਵੀ ਕਿਸੇ ਨਾ ਕਿਸੇ ਦਾ 25 ਲੱਖ ਰੁਪਈਆ ਲਾ ਕੇ ਜਹਾਜ਼ ਦੀ ਤਾਕੀ ਨੂੰ ਹੱਥ ਪਾ ਲਾਂ। ਫਿਰ ਉਹ ਅਦਾਕਾਰਾ ਤਾਨੀਆ, ਉਹਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮੈਂ ਬਾਹਰ ਚਲੀ ਜਾਵਾਂ, ਫਿਰ ਉਹ ਆਪਣੇ ਨਾਲ ਦੇ ਸਾਥੀ ਦੇ ਨਾਲ ਵਿਆਹ ਵੀ ਕਰਵਾ ਲੈਂਦੀ ਆ। ਚਲੋ ਉਹਨੇ ਜ਼ਿੰਦਗੀ ਦੀ ਨਵੀਂ ਪੂਣੀ ਕੱਤਣ ਦਾ ਸਿਲਸਿਲਾ ਸ਼ੁਰੂ ਕਰਤਾ। ਰੂਪੀ ਗਿੱਲ ਇਸ ਫਿਲਮ ਦੇ ਵਿੱਚ ਪੰਜਾਬ ਦੇ ਵਿੱਚ ਹੀ ਰਹਿਣ ਦੀ ਚਾਹਵਾਨ ਆ, ਜਿਵੇਂ ਕਿ ਦੁਲੇਹ ਆ, ਜਿਵੇਂ ਕਿ ਇਹ ਨੌਜਵਾਨ Ambardeep Singh ਦਾ ਪੁੱਤ ਆ ਜਿਹੜਾ ਉਹ ਨਾਇਕ ਸੋਚਦਾ, ਉਵੇਂ ਹੀ ਰੂਪੀ ਗਿੱਲ ਵੀ ਸੋਚਦੀ ਆ। ਇਹਦੇ ਵਿੱਚ ਦੋ ਨਾਇਕਾਵਾਂ ਨੇ, ਇਹਦੇ ਵਿੱਚ ਇੱਕ ਨਾਇਕ ਆ। ਇਹਦੇ ਵਿੱਚ BN Sharma ਦੀ ਸੋਹਣੀ ਅਦਾਕਾਰੀ ਆ, ਨਿਰਮਲ ਰਿਸ਼ੀ ਹੋਰਾਂ ਦੀ ਸੋਹਣੀ ਅਦਾਕਾਰੀ ਆ, ਗੁਰਪ੍ਰੀਤ ਭੰਗੂ ਹੋਰਾਂ ਦੀ ਚੰਗੀ ਅਦਾਕਾਰੀ ਆ। ਬਾਕੀ ਵੀ ਸਾਰੇ ਕਲਾਕਾਰਾਂ ਨੇ ਆਪਣੇ ਹਿੱਸੇ ਦੇ ਵਿੱਚ ਆਉਂਦਾ ਚੰਗਾ ਕੰਮ ਕੀਤਾ। ਕਿਉਂਕਿ ਇਹ ਨਿਰਦੇਸ਼ਕ ਤੇ ਲੇਖਕ ਦੇ ਪੁੱਤ ਦੀ ਫਿਲਮ ਆ, ਇਸ ਕਰਕੇ ਇਹਦੇ ਵਿੱਚ ਉਭਾਰਿਆ ਪੁੱਤ ਨੂੰ ਬਹੁਤ ਵਧੀਆ ਗਿਆ, ਜਾਂ ਕਹਿ ਦਈਏ ਬਹੁਤ ਜ਼ਿਆਦਾ ਗਿਆ, ਆਪਾਂ ਇਹ ਵੀ ਸ਼ਬਦ ਵਰਤ ਸਕਦੇ ਹਾਂ। ਮੈਨੂੰ ਲੱਗਦਾ ਜੀ ਕਿ ਜੇਕਰ ਇਸ ਫਿਲਮ ਦੀ ਕਹਾਣੀ ਥੋੜ੍ਹੀ ਜਿਹੀ ਸੰਖੇਪ ਹੁੰਦੀ, ਜੇਕਰ ਇਸ ਫਿਲਮ ਦੇ ਵਿੱਚ ਵੱਖ-ਵੱਖ ਵਿਸ਼ੇ ਛੋਹਣ ਦੀ ਥਾਂ ਦੇ ਉੱਤੇ ਜੇ ਗੱਲ ਇਕੱਲੇ ਪ੍ਰਵਾਸ ਦੀ ਕੀਤੀ ਹੁੰਦੀ ਜਾਂ ਅਲੂਈ ਉਮਰ ਦੇ ਵਿੱਚ ਫੁੱਟਦੇ ਹੋਏ ਇਸ਼ਕ ਦੀ ਕੀਤੀ ਹੁੰਦੀ, ਤਾਂ ਇਹ ਅੱਜ ਤੋਂ ਵੀ ਵੱਧ ਪ੍ਰਭਾਵਸ਼ਾਲੀ ਹੋਣੀ ਸੀ। ਮੈਂ ਜਦੋਂ ਫਿਲਮ ਦੇਖ ਕੇ ਆਇਆ, ਉਸ ਸਿਨੇਮੇ ਦੇ ਵਿੱਚ 40% ਦੇ ਕਰੀਬ, 35 ਤੋਂ ਲੈ ਕੇ 40% ਦੇ ਕਰੀਬ ਦਰਸ਼ਕ ਬੈਠੇ ਸੀ। ਮੁੰਡੇ ਵੀ ਸੀ, ਕੁੜੀਆਂ ਵੀ ਸੀ, ਹਰ ਉਮਰ ਵਰਗ ਦੇ ਲੋਕ ਸੀਗੇ। ਜਲੰਧਰ ਦੇ ਵਿੱਚ ਸ਼ੋਅ ਸੀਗਾ, ਸ਼ਾਮੀ ਲਗਭਗ 7:30 ਵਜੇ ਦਾ ਸ਼ੋਅ ਸੀਗਾ ਐਤਵਾਰ ਨੂੰ। ਇਹ ਮੈਂ ਤਾਂ ਦੱਸ ਰਿਹਾ ਵੀ ਭਾਈ ਲੋਕਾਂ ਦੀ ਦ੍ਰਿਸ਼ਟੀ ਕੀ ਆ, ਲੋਕ ਜਾ ਰਹੇ ਆ ਕਿ ਨਹੀਂ ਜਾ ਰਹੇ। ਤੁਸੀਂ ਜਾਣਾ ਨਹੀਂ ਜਾਣਾ ਤੁਹਾਡੀ ਮਰਜ਼ੀ ਆ, ਪਰ ਅਮਰਦੀਪ ਨੂੰ ਮੁਬਾਰਕਾਂ ਇਸ ਗੱਲ ਦੀਆਂ, ਕਿਉਂਕਿ ਉਹ ਆਪ ਤਾਂ ਮੰਝਿਆ ਹੋਇਆ ਹੈ ਹੀ, ਉਹਨੇ ਆਪਦੇ ਪੁੱਤ ਨੂੰ ਹੀਰੋ ਬਣਾਉਣ ਦੇ ਲਈ ਕੋਸ਼ਿਸ਼ ਕੀਤੀ ਆ, ਉਹਨੇ ਆਪਣੇ ਪੁੱਤ ਨੂੰ ਇਸ ਸਨਅਤ ਦੇ ਵਿੱਚ ਲੈ ਕੇ ਆਂਦਾ। ਤੇ ਪੰਜਾਬੀ ਸਿਨੇਮੇ ਦੇ ਵਿੱਚ ਇਕੱਲੇ ਕਲਾਕਾਰ ਜਾਂ ਗਾਇਕ ਹੁਣ ਤੱਕ ਅਸੀਂ ਸਥਾਪਿਤ ਹੁੰਦੇ ਵੇਖੇ ਆ, ਹੌਲੀ ਹੌਲੀ ਪੰਜਾਬੀ ਸਿਨੇਮੇ ਦੇ ਵਿੱਚ ਰੰਗਮੰਚ ਨਾਲ ਜੁੜੇ ਲੋਕ ਵੀ ਆਏ ਆ, ਹੌਲੀ ਹੌਲੀ ਹੋਰ ਜਿਹੜੇ ਵੱਖ-ਵੱਖ ਖੇਤਰਾਂ ਦੇ ਲੋਕ ਵੀ ਆਉਣੇ ਸ਼ੁਰੂ ਹੋਏ ਆ। ਇਹ ਇੱਕ ਚੰਗੀ ਗੱਲ ਆ। ਪਰ ਮੈਨੂੰ ਜ਼ਾਤੀ ਤੌਰ ਤੇ ਦੇਖੋ, ਮੈਂ ਬੜੀ ਨਿਰਪੱਖ ਟਿੱਪਣੀ ਕਰਨੀ ਚਾਹੁੰਦਾ ਵੀ ਜੇਕਰ ਇਹਦੇ ਵਿੱਚ ਅਖੀਰ ਦੇ ਉੱਤੇ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ ਗਈ ਆ, ਉਹ ਜੇਕਰ ਨਾ ਵੀ ਵਿੱਚ ਪਾਈ ਜਾਂਦੀ, ਉਹ ਇੱਕ ਵੱਖਰਾ ਬਹੁਤ ਵੱਡਾ ਵਿਸ਼ਾ ਜਿਹੜਾ ਕਿ ਅੰਬਰਦੀਪ ਸਿੰਘ ਆਉਂਦੇ ਸਮੇਂ 'ਚ ਛੋਹਣਾ ਚਾਹੁੰਦੇ ਆ ਉੱਚਾ ਬੁਰਜ ਲਾਹੌਰ ਦਾ ਫਿਲਮ ਦੇ ਰਾਹੀਂ। ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਤੱਕ ਸੀ, 18 ਸਾਲ ਦੀ ਉਮਰ ਦੇ ਵਿੱਚ ਉਹ ਕਿਵੇਂ ਸਲਤਨਤ ਤੇ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਅੰਗਰੇਜ਼ਾਂ ਦੇ ਵਿੱਚ ਭਾਜੜ ਪਾ ਕੇ ਰੱਖੀ ਸੀ, ਇਹ ਇੱਕ ਵੱਖਰਾ ਵਿਸ਼ਾ। ਜੇਕਰ ਇਸ ਫਿਲਮ ਦੇ ਵਿੱਚ, ਮਿੱਠੜੇ ਫਿਲਮ ਦੇ ਵਿੱਚ ਉਸ ਵਿਸ਼ੇ ਨੂੰ ਨਾ ਛੋਹਿਆ ਜਾਂਦਾ ਤਾਂ ਮੇਰਾ ਖਿਆਲ ਆ ਵੀ ਇਹ ਇੱਕ ਹੋਰ ਚੰਗੀ ਗੱਲ ਹੋਣੀ ਸੀ। ਪਰ ਕੁੱਲ ਮਿਲਾ ਕੇ ਮੇਰਾ ਪ੍ਰਭਾਵ ਇਹ ਆ ਵੀ ਪਹਿਲਾ ਉਪਰਾਲਾ ਲਕਸ਼ ਦੁਲੇਹ ਦਾ, ਪਹਿਲਾ ਉਪਰਾਲਾ ਉਹਦੇ ਵੱਲੋਂ ਹੀਰੋ ਦੇ ਤੌਰ ਦੇ ਉੱਤੇ ਮੰਡੀ ਦੇ ਵਿੱਚ ਆਉਣ ਦਾ, ਪਹਿਲਾ ਉਪਰਾਲਾ ਹੀ ਆਪਦੇ ਪੁੱਤ ਨੂੰ ਹੀਰੋ ਦੇ ਤੌਰ ਦੇ ਉੱਤੇ ਬਾਪ ਨਿਰਦੇਸ਼ਕ ਦੇ ਵੱਲੋਂ ਲਿਆਉਣ ਦਾ। ਇਸ ਦੇ ਬਾਵਜੂਦ ਇਹ ਫਿਲਮ ਮੈਨੂੰ ਠੀਕ ਲੱਗੀ ਆ। ਇਹ ਫਿਲਮ ਤੁਸੀਂ ਦੇਖਿਓ, ਮੇਰਾ ਖਿਆਲ ਆ ਤੁਹਾਨੂੰ ਚੰਗੀ ਲੱਗੂਗੀ। ਉਸ ਤੋਂ ਅਗਲੀ ਗੱਲ ਹੈ ਜੀ ਕਿ ਹਰਦੀਪ ਗਰੇਵਾਲ, ਉਹਦੀ ਵੀ ਫਿਲਮ ਬਰਾਬਰ ਆਈ ਹੈ। ਇੱਕੋ ਦਿਨ ਯਾਨੀ ਕਿ 14 ਤਰੀਕ ਨੂੰ ਦੋ ਫਿਲਮਾਂ ਰਿਲੀਜ਼ ਹੋਈਆਂ, 14 ਮਾਰਚ ਨੂੰ। ਉਹ ਹੈਗੀ ਜੀ ਫਿਲਮ 6 ਈਚ। ਇਹ ਫਿਲਮ ਵੀ ਪ੍ਰਵਾਸ ਦੀ ਜ਼ਿੰਦਗੀ ਦੀ ਗੱਲ ਕਰਦੀ ਆ। ਹਰਦੀਪ ਗਰੇਵਾਲ ਵੀ ਇੱਕ ਚੰਗਾ ਕਲਾਕਾਰ ਹੈ, ਚੰਗਾ ਗਾਇਕ ਆਪਾਂ ਜਾਣਦੇ ਆ। ਇਹ ਫਿਲਮ ਮੈਂ ਦੇਖੀ ਨਹੀਂ, ਪਰ ਜੇਕਰ ਮੇਰਾ ਸਮਾਂ ਲੱਗਾ ਮੈਂ ਦੇਖੂੰਗਾ। ਪਰ ਪੰਜਾਬੀ ਫਿਲਮਾਂ ਇੱਕੋ ਦਿਨ ਦੇ ਵਿੱਚ ਦੋ ਆਈਆਂ, ਦੋਵਾਂ ਦੇ ਵਿਸ਼ੇ ਸਿੱਧੇ ਤੇ ਅਸਿੱਧੇ ਤਰੀਕੇ ਦੇ ਨਾਲ ਪ੍ਰਵਾਸ ਦੇ ਨਾਲ ਸੰਬੰਧਿਤ ਹੈਗੇ ਆ। ਪਰ ਪੰਜਾਬੀ ਫਿਲਮਾਂ ਦਾ ਇੱਕ ਦਿਨ ਦੇ ਵਿੱਚ ਦੋ ਦੋ ਆਉਣਾ ਨਵੀਂ ਗੱਲ ਨਹੀਂ। ਤੁਹਾਨੂੰ ਚੇਤੇ ਹੋਣਾ, ਲਵ ਪੰਜਾਬ ਤੇ ਅਰਦਾਸ ਇੱਕੋ ਦਿਨ ਫਿਲਮਾਂ ਆਈਆਂ ਸੀ, ਫਸ ਕੇ ਫਿਲਮਾਂ ਆਈਆਂ ਸੀ, ਦੋਨੋਂ ਹੀ ਕਾਮਯਾਬ ਹੋਈਆਂ ਕਿਉਂਕਿ ਦੋਨੋਂ ਹੀ ਚੰਗੀਆਂ ਸਨ। ਇਹ ਫਿਲਮਾਂ ਦੋਵੇਂ ਹੀ ਕਿੰਨੀਆਂ ਕੁ ਚੱਲਦੀਆਂ, ਇਹ ਫਿਲਮਾਂ ਦੋਵੇਂ ਹੀ ਨਹੀਂ ਚੱਲਦੀਆਂ, ਇਹ ਫਿਲਮਾਂ ਕਿੰਨੀ ਕੁ ਕਮਾਈ ਕਰਦੀਆਂ, ਇਹ ਆਉਂਦੇ ਦਿਨਾਂ ਦੇ ਵਿੱਚ ਗੱਲ ਦਾ ਪਤਾ ਲੱਗ ਜਾਣਾ। ਮੇਰਾ ਖਿਆਲ ਆ ਵੀ 5-7 ਦਿਨਾਂ ਦੇ ਵਿੱਚ ਪੂਰੀ ਕਲੈਕਸ਼ਨ ਰਿਪੋਰਟ ਆ ਜਿਹੜੀ ਆ ਜਾਣੀ ਆ। ਮੈਂ ਫੇਰ ਇਹ ਗੱਲ ਕਹਿਣਾ, ਪੰਜਾਬੀ ਸਿਨੇਮੇ ਨੂੰ ਚੰਗੇ ਵਿਸ਼ਿਆਂ ਦੀ ਲੋੜ ਆ ਤੇ ਦਰਸ਼ਕ ਦੀ ਭਾਵਨਾ ਦਾ ਸਤਿਕਾਰ ਕਰਨ ਦੀ ਲੋੜ ਆ, ਕਿਉਂਕਿ ਆਪਾਂ ਜਦੋਂ ਕਿਸੇ ਦੀ ਜੇਬ ਦੇ ਵਿੱਚੋਂ 250 ਰੁਪਈਆ ਕਢਵਾਉਣਾ ਹੁੰਦਾ ਨਾ, ਉਦਾਂ ਭਾਵੇਂ ਅਸੀਂ ਵਿਆਹ ਦੇ ਵਿੱਚ ਇਉਂ ਕਰਕੇ 5000 ਸੁੱਟ ਦਈਏ, 10,000 ਸੁੱਟ ਦਈਏ, ਲੱਖ ਰੁਪਈਆ ਇੱਦਾਂ ਵਾਰ ਦਈਏ, ਪਰ ਜਦੋਂ ਆਪਾਂ ਸੋਚ ਸਮਝ ਕੇ ਕਿ ਭਾਈ ਆਹ ਚੀਜ਼ ਵੱਲ ਮੈਂ ਜਾਵਾਂ ਕਿ ਨਾ ਜਾਵਾਂ, ਉਦੋਂ ਫਿਰ ਆਪਾਂ ਬੜਾ ਕੁਝ ਵਿਚਾਰਦੇ ਹਾਂ। ਤੇ ਪੰਜਾਬੀ ਫਿਲਮਾਂ ਭਰੋਸਾ ਤੋੜਨ ਨਾ, ਪੰਜਾਬੀ ਫਿਲਮਾਂ ਭਰੋਸਾ ਜੋੜਨ, ਭਰੋਸਾ ਜਿੱਤਣ, ਇਸ ਗੱਲ ਦੀ ਮੈਂ ਕਾਮਨਾ ਕਰਦਾ। ਬਾਕੀ ਇਹ ਆ ਕਿ ਲਕਸ਼ ਮਿਹਨਤ ਕਰੇ ਤੇ ਉਹਦਾ ਪਿਤਾ ਉਹਦੇ ਤੋਂ ਮਿਹਨਤ ਕਰਾਵੇ ਤੇ ਆਉਂਦੇ ਸਮੇਂ ਦੇ ਵਿੱਚ ਹੋਰ ਚੰਗੇ ਪਾਇਦਾਰ ਵਿਸ਼ੇ ਜਿਹੜੇ ਉਹ ਚੁਣੇ ਜਾਣ, ਇਹਦੀ ਮੈਂ ਕਾਮਨਾ ਕਰਦਾ। ਖੈਰ, ਅਗਲੀ ਗੱਲ ਇਹ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਸ਼ਾਇਦ, ਮੈਂ ਸ਼ਾਇਦ ਕਹਿਣਾ ਕਿਉਂਕਿ ਸਿੱਖ ਆਧਾਰਿਤ ਦੋ ਫਿਲਮਾਂ ਆ ਰਹੀਆਂ, ਸਿੱਖੀ ਨਾਲ ਸੰਬੰਧਿਤ, ਸਿੱਖਾਂ ਦੀ ਚੜ੍ਹਤ ਨਾਲ ਸੰਬੰਧਿਤ, ਸਿੱਖਾਂ ਦੇ ਜਜ਼ਬਾਤ ਨਾਲ ਸੰਬੰਧਿਤ, ਸਿੱਖਾਂ ਦੇ ਬਾਣੇ ਦੇ ਨਾਲ ਸੰਬੰਧਿਤ, ਸਿੱਖਾਂ ਦੀ ਬਾਣੀ ਨਾਲ ਸੰਬੰਧਿਤ ਫਿਲਮਾਂ ਦੋ ਆ ਰਹੀਆਂ। ਉਹਦੇ ਵਿੱਚ ਗਿੱਪੀ ਗਰੇਵਾਲ ਦੀ ਫਿਲਮ, ਜਿਹਦੇ ਨਾਲ ਹੁਣ ਧਰਮਾ ਪ੍ਰੋਡਕਸ਼ਨ ਵੀ ਜੁੜਿਆ, ਮੈਨੂੰ ਇਸ ਫਿਲਮ ਤੋਂ ਬਹੁਤ ਆਸ ਆ। ਹਾਲਾਂਕਿ ਗਿੱਪੀ ਗਰੇਵਾਲ ਮੇਰੇ ਜਾਣਕਾਰ, ਮੇਰਾ ਮਿੱਤਰ ਵੀ ਆ, ਪਰ ਨਿਰਪੱਖ ਆਧਾਰ ਦੇ ਉੱਤੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਫਿਲਮ ਅਕਾਲ 10 ਅਪ੍ਰੈਲ ਨੂੰ ਆਉਣੀ ਆ, ਮੈਨੂੰ ਇਹਦੇ ਤੋਂ ਆਸਾਂ ਇਸ ਕਰਕੇ ਆ ਕਿਉਂਕਿ ਧਰਮਾ ਪ੍ਰੋਡਕਸ਼ਨ ਇਹਦੇ ਨਾਲ ਜੁੜਿਆ, ਕਿਉਂਕਿ ਇਹ ਫਿਲਮ ਬਹੁਤ ਵੱਡੇ ਬਜਟ ਦੀ ਆ। ਜਿੰਨੇ ਵੱਡੇ ਪੱਧਰ ਦੇ ਉੱਤੇ ਸਾਰਾ ਤਾਮਝਾਮ ਰਚਿਆ ਗਿਆ, ਜਿਵੇਂ ਉੱਥੇ ਕਾਸਟਿਊਮ ਇਕੱਠੇ ਕੀਤੇ ਗਏ ਆ, ਜਿਸ ਤਰੀਕੇ ਦੇ ਨਾਲ ਗਿੱਪੀ ਗਰੇਵਾਲ ਦੇ ਵੱਲੋਂ ਲੰਘੇ ਵੇਲੇ ਦੇ ਵਿੱਚ ਅਰਦਾਸ ਸਰਬੱਤ ਦੇ ਭਲੇ ਦੀ ਜਾਂ ਹੋਰ ਫਿਲਮਾਂ ਕੀਤੀਆਂ ਗਈਆਂ, ਉਹਦੇ ਤੋਂ ਬਾਅਦ ਗਿੱਪੀ ਗਰੇਵਾਲ ਤੋਂ ਇੱਕ ਚੰਗੇ ਨਿਰਦੇਸ਼ਕ ਦੀ ਤੇ ਆਸ ਤਾਂ ਬੱਝੀ ਆ ਵੀ ਉਹ ਹੈਗਾ ਹੀ ਆ, ਪਰ ਉਹਦੇ ਕੋਲੋਂ ਇਸ ਗੱਲ ਦੀ ਆਸ ਹੋਰ ਵੱਧ ਕੀਤੀ ਜਾਣ ਲੱਗੀ ਆ ਕਿ ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਫਿਲਮਾਂ ਦੀ ਭਵਿੱਖ ਦੇ ਵਿੱਚ ਹੋਰ ਵੱਡੀ ਪੇਸ਼ਕਾਰੀ ਕਰੂ। ਜਿੰਨੇ ਮੈਂ ਹੁਣ ਤੱਕ ਟੀਜ਼ਰ ਦੇਖੇ ਆ, ਜਿੰਨੇ ਮੈਂ ਅਕਾਲ ਫਿਲਮ ਦੇ ਵਿੱਚ ਹੁਣ ਤੱਕ ਗੀਤ ਦੇਖੇ ਆ, ਜਿੰਨੇ ਮੈਂ ਹੁਣ ਤੱਕ ਇਸ ਫਿਲਮ ਦੇ ਬਾਰੇ ਜੋ ਜੋ ਜਾਣਕਾਰੀਆਂ ਮਿਲਦੀਆਂ ਉਹ ਅੱਖਾਂ ਥਾਣੀ ਲੰਘਾਈਆਂ, ਉਹਦੇ ਚੋਂ ਮੈਨੂੰ ਇਹ ਲੱਗਦਾ ਜੀ ਕਿ 10 ਅਪ੍ਰੈਲ ਨੂੰ ਪੰਜਾਬੀ ਸਿਨੇਮੇ ਦੇ ਵਿੱਚ ਸ਼ਾਇਦ ਕੁਝ ਤਬਦੀਲੀ ਆਵੇ ਤੇ ਲੋਕ ਆ ਜਿਹੜੇ, ਦਰਸ਼ਕ ਆ ਜਿਹੜੇ, ਪੰਜਾਬੀ ਸਿਨੇਮੇ ਨਾਲ ਜੁੜੇ ਲੋਕ ਆ ਜਿਹੜੇ, ਉਹ ਸ਼ਾਇਦ ਇਸ ਗੱਲ ਦੇ ਵੱਲ ਹੋਰ ਮੋੜ ਕੱਟਣ ਕਿ ਭਾਈ ਅਸੀਂ ਸਿੱਖ ਇਤਿਹਾਸ ਨਾਲ, ਸਿੱਖ ਵਿਰਸੇ ਨਾਲ ਸੰਬੰਧਿਤ ਫਿਲਮਾਂ ਵੱਧ ਬਣਾਉਣੀਆਂ ਤੇ ਦੇਖਣੀਆਂ। ਤੇ ਇੱਕ ਹੋਰ ਗੱਲ ਆ, ਤਰਸੇਮ ਜੱਸੜ ਦੀ ਫਿਲਮ ਵੀ ਆਉਂਦੇ ਸਮੇਂ 'ਚ ਆ ਰਹੀ ਆ, ਗੁਰੂ ਨਾਨਕ ਜਹਾਜ਼। ਇਹ ਕਾਮਾਗਾਟਾ ਮਾਰੂ ਦੇ ਉੱਤੇ ਨਿਰਧਾਰਤ ਹੈਗੀ, ਉਸ ਵਿਸ਼ੇ ਨੂੰ ਉਭਾਰਦੀ ਆ। ਵੇਹਨੇ ਭਾਈ ਇਸ ਫਿਲਮ ਦੇ ਵਿੱਚ ਕੀ ਕੀ ਆ, ਪਰ ਮੈਨੂੰ ਆਸ ਆ ਵੀ ਇਹ ਵੀ ਫਿਲਮ ਚੱਲੂਗੀ, ਕਿਉਂਕਿ ਅੱਜ ਪੰਜਾਬੀ ਸਿਨੇਮੇ ਦੇ ਵਿੱਚ ਨਵੇਂ ਮੋੜ ਕਟਾਉਣ ਦੀ ਲੋੜ ਆ, ਨਵੇਂ ਵਿਸ਼ੇ ਪਰੋਣ ਦੀ ਲੋੜ ਆ, ਦਰਸ਼ਕਾਂ ਦਾ ਭਰੋਸਾ ਜਿੱਤਣ ਦੀ ਲੋੜ ਆ। ਸੋ ਮੇਰੇ ਮਨ ਦੇ ਵਿੱਚ ਇਹ ਸੀ ਕਿ ਦੋ ਫਿਲਮਾਂ ਇੱਕੋ ਦਿਨ ਦੇ ਵਿੱਚ ਆ ਚੁੱਕੀਆਂ, ਦੋ ਫਿਲਮਾਂ ਹਾਲੇ ਆਉਣੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ, ਸਿੱਖ ਵਿਰਸੇ ਨਾਲ ਸੰਬੰਧਿਤ ਬਾਕੀ ਆ, ਜੋ ਪੰਜਾਬੀਆਂ ਦਾ ਅਤੀਤ ਆ ਉਹਦੇ ਬਾਰੇ ਪੇਸ਼ਕਾਰੀ ਕਰਨ ਵਾਲੀਆਂ ਬਾਕੀ ਆ। ਸੋ ਸੋਹਣੀਆਂ ਫਿਲਮਾਂ ਬਣਨ ਤੇ ਦਰਸ਼ਕ ਲੁੱਟਿਆ ਪੁੱਟਿਆ ਨਾ ਮਹਿਸੂਸ ਕਰੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਜੇ ਅੱਜ ਪੰਜਾਬੀ ਸਿਨੇਮੇ ਦੇ ਨਾਲ ਜੁੜੇ ਹੋਏ ਲੋਕ, ਦਰਸ਼ਕ, ਭੈਣਾਂ, ਵੀਰ ਦੱਖਣ ਦੀਆਂ ਫਿਲਮਾਂ ਦੇਖ ਕੇ ਤੇ ਘਰ ਘਰ ਦੇ ਵਿੱਚ ਗੱਲ ਚੱਲ ਸਕਦੀ ਵੀ ਅੱਲੂ ਅਰਜੁਨ ਐ ਕਰਦਾ, ਉਹਦੇ ਵਿੱਚ ਜੀ ਫਲਾਣਾ ਕਲਾਕਾਰ ਇਉਂ ਕਰਦਾ। ਤੇ ਭਾਈ ਪੰਜਾਬੀ ਸਿਨੇਮਾ ਵੀ ਉਸ ਮੁਕਾਮ ਤੇ ਜਾਵੇ ਜਿਹੜੇ ਮੁਕਾਮ ਦੇ ਉੱਤੇ ਜਾ ਕੇ ਗੈਰ ਪੰਜਾਬੀ ਵੀ ਕਹਿਣ ਵੀ ਯਾਰ ਹੁੰਦੀ ਫਿਲਮ ਆਹਾ, ਜਿਹਦੇ ਬਾਰੇ ਪਾਕਿਸਤਾਨ ਦੇ ਵਿੱਚ ਵੀ ਗੱਲਾਂ ਚੱਲਣ ਵੀ ਹੁੰਦੀ ਫਿਲਮ ਆਹਾ। ਉਹ ਪਰ ਤਾਂ ਹੋਊਗਾ ਜੇਕਰ ਅਸੀਂ ਦੱਖਣ ਦੀਆਂ ਫਿਲਮਾਂ ਜਿੰਨੀ ਮਿਹਨਤ ਕਰਾਂਗੇ, ਤੇ ਜੇ ਨਹੀਂ ਕਰਾਂਗੇ ਭਾਈ ਫਿਰ ਕੁਝ ਨਹੀਂ ਵੱਟਿਆ ਜਾਣਾ। ਜਿਹੜੀਆਂ ਚੰਗੀਆਂ ਫਿਲਮਾਂ ਆਉਂਦੀਆਂ ਸਲਾਮ ਆ, ਜਿਹੜੀਆਂ ਨਹੀਂ ਆਉਂਦੀਆਂ ਚੰਗੀਆਂ ਉਹਨਾਂ ਨੂੰ ਬੇਨਤੀ ਆ ਕਿ ਭਾਈ ਇਹੋ ਜਿਹੇ ਨਾ ਹੀ ਤਜਰਬੇ ਕਰਿਆ ਕਰੋ, ਦਰਸ਼ਕ ਦੀ ਜੇਬ ਦੇ ਉੱਤੇ ਡਾਕਾ ਨਾ ਪਵੇ।